ਹਾਂਜੀ, ਸਤਿ ਸ੍ਰੀ ਅਕਾਲ, ਮੈਂ ਜਸਵੀਰ, ਤੁਹਾਡਾ ਸਵਾਗਤ ਹੈ Jasveer Kaur Rasoi ਦੇ ਵਿੱਚ। ਅੱਜ ਜੀ ਬਣਾਵਾਂਗੇ ਆਪਾਂ ਮੂਲੀਆਂ ਦੀ ਚਟਨੀ ਬਣਾਵਾਂਗੇ ਆਪਾਂ। ਸਬਜ਼ੀ ਤਾਂ ਬਹੁਤ ਵਾਰੀ ਖਾਧੀ ਹੈ, ਅੱਜ ਬਣਾਵਾਂਗੇ ਆਪਾਂ ਚਟਨੀ। ਚਟਨੀ ਵੈਸੇ ਗਰਮੀਆਂ 'ਚ ਚੰਗੀ ਲੱਗਦੀ ਹੈ। ਇਹ ਆਪ ਚ ਮੂਲੀਆਂ ਦੀ ਚਟਨੀ ਤਾਂ ਆਪਾਂ ਨੂੰ ਅੱਜ ਕੱਲ੍ਹ ਹੀ ਸਵਾਦ ਲੱਗਦੀ ਹੈ ਤੇ ਬਹੁਤ ਹੀ ਟੇਸਟੀ ਬਣਦੀ ਹੈ। ਤੇ ਆਪਾਂ ਬਣਾਉਣੇ ਆ ਹੁਣ। ਆਹ ਆਪਾਂ ਮੂਲੀਆਂ ਲਈਆਂ, ਧੋ ਲਈਆਂ, ਇਹਨਾਂ ਨੂੰ ਸੁਕਾ ਲਈਆਂ, ਪੱਤੇ ਵੀ ਧੋ ਲਏ, ਵਧੀਆ ਸੁੱਕੇ ਹੋਏ ਆ। ਹੁਣ ਜੀ ਆਪਾਂ ਬਣਾਵਾਂਗੇ ਮੂਲੀ ਤਾਂ ਇੱਕ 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 ਮੂਲੀ ਦੀ ਚਟਨੀ ਬਣਾਵਾਂਗੇ, ਕਿਉਂਕਿ ਸਾਨੂੰ ਥੋੜ੍ਹੀ ਚਾਹੀਦੀ ਹੈ। ਜੇ ਬਾਹਲੀ ਚਾਹੀਦੀ ਤਾਂ ਆਪਾਂ ਦੋ ਤਿੰਨ ਮੂਲੀਆਂ ਵੀ ਲੈ ਸਕਦੇ ਹਾਂ। ਹਾਂਜੀ, ਹੁਣ ਆਪਾਂ ਨਾ ਇਹਦੇ ਵਿੱਚ ਜਿਹੜੇ ਆਹ ਪੱਤੇ ਆ ਨਾ, ਆਹ ਪੱਤੇ ਇਹ ਆਪਾਂ ਕੱਢ ਲਾਂਗੇ, ਆਹ ਕੱਢ ਲਾਂਗੇ ਆਪਾਂ, ਇਹਨਾਂ ਦੇ ਵਿੱਚੋਂ ਵੀ ਆਪਾਂ ਕੱਢ ਲਾਂਗੇ। ਇਸ ਤਰ੍ਹਾਂ ਕਰ ਆਪਾਂ ਕੱਚੇ ਕੱਚੇ ਪੱਤੇ ਮੂਲੀਆਂ ਦੇ ਕੱਢ ਲਾਂਗੇ। ਆਪਾਂ ਨੂੰ ਥੋੜ੍ਹੇ ਜਿਹੇ ਪੱਤੇ ਮਿਲੇ ਆ ਮੂਲੀਆਂ ਦੇ ਕੱਚੇ, ਤਾਂ ਵੈਸੇ ਦੂਸਰੇ ਪੱਕੇ ਆ, ਪੱਕੇ ਆਪਾਂ ਲੈਣੇ ਹੀ ਨਹੀਂਗੇ। ਇੱਧਰ ਆਪਾਂ ਪੂਦਨਾ ਲਿਆ, ਇਹਨੂੰ ਪੁਦੀਨਾ ਵੀ ਬੋਲਦੇ, ਮੈਂ ਤਾਂ ਪੂਦਨਾ ਹੀ ਬੋਲਦੀ ਹਾਂ। ਇੱਕ ਟਮਾਟਰ ਲਿਆ, ਦੋ ਹਰੀਆਂ ਮਿਰਚਾਂ। ਇੱਧਰ ਜੀ ਆਪਾਂ ਧਨੀਆ ਲਿਆ, ਹਰਾ ਧਨੀਆ, ਤੇ ਵਿੱਚੇ ਹੀ ਆਪਾਂ ਆਹ ਪੱਤੇ ਮੂਲੀਆਂ ਵਾਲੇ ਵੀ ਕੱਟ ਦਿਆਂਗੇ। ਇਹਨਾਂ ਦਾ ਵੀ ਬਹੁਤ ਵਧੀਆ ਟੇਸਟ ਆਉਂਦਾ ਚਟਨੀ ਦੇ ਵਿੱਚ। ਆਪਾਂ ਟਮਾਟਰ ਦਾ ਵੀ ਇਸ ਤਰ੍ਹਾਂ ਕਰਕੇ ਨਾ ਛਿਲਕਾ ਲਾਵਾਂਗੇ, ਇਸ ਤਰ੍ਹਾਂ ਕਰਕੇ, ਇਸ ਤਰ੍ਹਾਂ ਕਰਕੇ ਛਿਲਕਾ ਲਾ ਲਾਂਗੇ ਟਮਾਟਰ ਦਾ। ਲਓ ਜੀ, ਆਪਾਂ ਟਮਾਟਰ ਦਾ ਛਿਲਕਾ ਲਾ ਲਿਆ ਤੇ ਹੁਣ ਆਪਾਂ ਇਹਦੇ ਨਾ ਪੀਸ ਕਰ ਲੈਂਦੇ ਆ। ਇਸ ਤਰ੍ਹਾਂ ਕਰਕੇ ਪੀਸ ਕਰਕੇ ਨਾ ਆਪਾਂ ਚੋਪਰ ਦੇ ਵਿੱਚ ਪਾ ਕੇ ਇਹਨੂੰ ਚੌਪ ਕਰਾਂਗੇ। ਜੇ ਆਪਾਂ ਕੂੰਡੇ ਦੇ ਵਿੱਚ ਪਾਇਆ ਨਾ ਤੇ ਇਹਦਾ ਪਾਣੀ ਨਿਕਲੂਗਾ ਤੇ ਫਿਰ ਆਪਾਂ ਛਿੱਟੇ ਪੈਂਦੇ ਆ, ਤੇ ਇਹਨੂੰ ਚੌਪ ਕਰ ਲਾਂਗੇ। ਦੂਜਾ ਸਮਾਨ ਆਪਾਂ ਕੂੰਡੇ ਘੋਟੇ 'ਚ ਹੀ ਕਰਾਂਗੇ। ਹਾਂਜੀ, ਟਮਾਟਰ ਆਪਾਂ ਚੋਪਰ ਦੇ ਵਿੱਚ ਪਾ ਰੱਖਿਆ ਤੇ ਚੌਪ ਕਰ ਲਾਂਗੇ। ਬੱਚੇ ਕਹਿੰਦੇ ਮੈਂ ਕਰੂੰਗਾ, ਕਿਉਂਕਿ ਚਾਅ ਹੁੰਦਾ ਰੱਸੀ ਖਿੱਚਣ ਦਾ। ਤੇ ਹੁਣ ਆਪਾਂ ਨਾ ਮੂਲੀ ਕੱਟ ਲੈਂਦੇ ਆ ਇਸ ਤਰ੍ਹਾਂ ਕਰਕੇ। ਮੂਲੀਆਂ ਆਪਣੀਆਂ ਬਹੁਤ ਵਧੀਆ ਕੱਚੀਆਂ ਕੱਚੀਆਂ ਤੇ ਇਸ ਤਰ੍ਹਾਂ ਕਰਕੇ ਆਪਾਂ ਛਿਲਕਾ ਲਾ ਲਾਂਗੇ ਇਹਦਾ, ਤੇ ਫਿਰ ਆਪਾਂ ਕੂੰਡੇ ਦੇ ਵਿੱਚ ਇਹਦੇ ਛੋਟੇ ਛੋਟੇ ਪੀਸ ਕਰ ਲਾਂਗੇ। ਲਓ ਜੀ, ਆਪਾਂ ਕੂੰਡਾ ਲੈ ਲਿਆ ਤੇ ਹੁਣ ਆਪਾਂ ਮੂਲੀ ਦੇ ਪੀਸ ਕੱਟ ਲਾਂਗੇ। ਕੱਟ ਕੇ ਛੋਟੇ ਛੋਟੇ ਆਪਾਂ ਇਹਦੇ ਵਿੱਚ ਪਾ ਦਿਆਂਗੇ। ਕੂੰਡੇ ਘੋਟੇ ਦੀ ਚਟਨੀ ਬਹੁਤ ਹੀ ਟੇਸਟੀ ਹੁੰਦੀ ਹੈ ਤੇ ਆਪਾਂ ਮਿਕਸੀ ਜੱਗ 'ਚ ਵੀ ਬਣਾ ਸਕਦੇ ਹਾਂ, ਚੋਪਰ ਦੇ ਵਿੱਚ ਵੀ ਬਣਾ ਸਕਦੇ ਹਾਂ। ਹਾਂਜੀ, ਮੂਲੀ ਦੇ ਪੀਸ ਆਪਾਂ ਕੱਟ ਲਏ ਛੋਟੇ ਛੋਟੇ। ਹੁਣ ਆਪਾਂ ਕੁੰਡਾ ਘੋਟਾ ਲੈਂਦੇ ਹਾਂ। ਹੁਣ ਆਪਾਂ ਘੋਟੇ ਨਾਲ ਇਹਨੂੰ ਕੁੱਟਾਂਗੇ ਇਸ ਤਰ੍ਹਾਂ ਕਰਕੇ।
ਇਹ ਨਾ ਕੱਚੀਆਂ ਕੱਚੀਆਂ ਮੂਲੀਆਂ ਆਪਣੀਆਂ ਤੇ ਕੁੰਡੇ ਘੋਟੇ ਨਾਲ ਬਹੁਤ ਹੀ ਆਸਾਨੀ ਨਾਲ ਚਟਨੀ ਬਣ ਜਾਂਦੀ ਹੈ। ਦੇਖੋ ਕਿੰਨੇ ਵਧੀਆ ਕੱਟੇ ਆਪਣੇ ਕੁੱਟੇ ਗਏ। ਤੇ ਹੁਣ ਆਪਾਂ ਇਹਦੇ ਵਿੱਚ ਨਾ ਪਹਿਲਾਂ ਪਾਵਾਂਗੇ ਧਨੀਆ ਤੇ ਪੂਦਨਾ ਤੇ ਹਰੀਆਂ ਮਿਰਚਾਂ, ਉਹ ਪਾ ਲਾਂਗੇ ਆਪਾਂ। ਇਹ ਨਾਲ ਹੋਰ ਕੁੱਟੀਆਂ ਜਾਣਗੀਆਂ ਫਿਰ। ਤੇ ਹੁਣ ਆਪਾਂ ਇਹਦੇ ਵਿੱਚ ਨਾ ਪਹਿਲਾਂ ਹਰੀਆਂ ਮਿਰਚਾਂ ਪਾ ਕੇ ਕੁੱਟਾਂਗੇ। ਆਪਾਂ ਲਾਲ ਮਿਰਚਾਂ ਨਹੀਂ ਪਾਉਂਦੇ ਕਿਉਂਕਿ ਹਰੀਆਂ ਨਾ ਕੌੜੀਆਂ ਥੋੜ੍ਹੀਆਂ ਜਿਹੀਆਂ, ਤੇ ਆਪਾਂ ਲਾਲ ਨਹੀਂ ਪਾਉਂਦੇ। ਹੁਣ ਆਪਾਂ ਨਾ ਪੂਦਨਾ ਤੇ ਧਨੀਆ ਦੋਨੇ ਹੀ ਪਾ ਦਿਆਂਗੇ। ਹੁਣ ਆਪਾਂ ਇਹਨਾਂ ਨੂੰ ਕੁੱਟ ਲਾਂਗੇ। ਧਨੀਆ ਪੁਦੀਨਾ ਕੱਟ ਕੁੱਟਿਆ ਗਿਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਨਮਕ। ਨਮਕ ਆਪਾਂ ਟੇਸਟ ਦੇ ਹਿਸਾਬ ਨਾਲ ਹੀ ਪਾਵਾਂਗੇ। ਵਿੱਚ ਆਪਾਂ ਕਾਲਾ ਨਮਕ ਵੀ ਪਾਵਾਂਗੇ। ਕਾਲਾ ਨਮਕ ਬਹੁਤ ਜ਼ਰੂਰੀ ਹੈ, ਓਨਾ ਹੀ ਆਪਾਂ ਕਾਲਾ ਨਮਕ ਪਾਵਾਂਗੇ। ਤੇ ਹੁਣ ਪਾ ਦਿਆਂਗੇ ਆਪਾਂ ਇਹਦੇ ਵਿੱਚ ਚਾਟ ਮਸਾਲਾ, ਕਿਉਂਕਿ ਤਾਂ ਹੀ ਆਪਾਂ ਨਮਕ ਥੋੜ੍ਹਾ ਪਾਇਆ, ਚਾਟ ਮਸਾਲੇ ਵਿੱਚ ਵੀ ਨਮਕ ਹੁੰਦਾ ਨਾ। ਤੇ ਹੁਣ ਆਪਾਂ ਇਹਨੂੰ ਮਿਲਾ ਦਿਆਂਗੇ। ਤੇ ਹੁਣ ਆਪਾਂ ਇਹਦੇ ਵਿੱਚ ਟਮਾਟਰ ਜਿਹੜੇ ਆਪਣੇ ਚੌਪਰ ਦੇ ਵਿੱਚ ਪਾ ਕੇ ਚੌਪ ਕੀਤੇ ਆ, ਉਹ ਆਪਾਂ ਇਹਦੇ ਵਿੱਚ ਪਾ ਦੇਣੇ। ਹੁਣ ਆਪਾਂ ਇਹਨੂੰ ਮਿਕਸ ਕਰ ਦਿੰਦੇ ਹਾਂ। ਟਮਾਟਰ ਆਪਣਾ ਮਿਕਸ ਹੋ ਗਿਆ ਜੀ ਇਹਦੇ ਵਿੱਚ। ਇਹਨੂੰ ਟਮਾਟਰ ਨੂੰ ਨਾ ਆਪਾਂ ਤਵੇ ਤੇ ਗਰਮ ਕਰਕੇ ਵੀ ਪਾ ਸਕਦੇ ਹਾਂ, ਤੇ ਵੈਸੇ ਇਸ ਤਰ੍ਹਾਂ ਛਿਲਕਾ ਲਾ ਕੇ ਵੀ ਪਾ ਸਕਦੇ ਹਾਂ। ਹੁਣ ਆਪਾਂ ਇਹਦੇ ਵਿੱਚ ਇੱਕ ਚਮਚਾ ਪਾਵਾਂਗੇ ਇਮਲੀ ਦਾ ਪਲਪ ਹੈ, ਇਹ ਪਾਵਾਂਗੇ। ਤੇ ਇਹਦੇ ਵਿੱਚ ਆਪਾਂ ਨਿੰਬੂ ਵੀ ਨਿਚੋੜ ਕੇ ਪਾ ਸਕਦੇ ਹਾਂ, ਤੇ ਮੈਂ ਪਾਈ ਹੈ ਇਮਲੀ, ਤੇ ਬਹੁਤ ਹੀ ਟੇਸਟੀ ਬਣਦੀ ਹੈ। ਤੇ ਥੋੜ੍ਹੀ ਜਿਹੀ ਪਾਵਾਂਗੇ ਆਪਾਂ ਇਹਦੇ ਵਿੱਚ ਸ਼ੱਕਰ, ਛੋਟਾ ਚਮਚਾ ਆਪਾਂ ਪਾਵਾਂਗੇ ਵਿੱਚ ਇਹਦੇ ਸ਼ੱਕਰ ਦਾ। ਆਪਾਂ ਪੀਸੀ ਚੀਨੀ ਵੀ ਪਾ ਸਕਦੇ ਹਾਂ, ਵੈਸੇ ਆਪਾਂ ਹੈਲਦੀ ਜਿਹੀ ਬਣਾਈ ਹੈ, ਆਪਾਂ ਸ਼ੱਕਰ ਹੀ ਪਾਈ ਹੈ। ਚੀਨੀ ਖਾਓ ਬਹੁਤ ਘੱਟੋ ਤੇ ਘੱਟ ਖਾਓ, ਤੇ ਆਪਾਂ ਸ਼ੱਕਰ ਪਾਈ ਹੈ। ਹਾਂਜੀ, ਚਟਨੀ ਬਣ ਕੇ ਆਪਣੀ ਹੋ ਗਈ ਤਿਆਰ। ਤੇ ਹੁਣ ਤੁਹਾਨੂੰ ਵਿਖਾਉਣੇ ਆ ਸਰਵ ਕਰਕੇ। ਲਓ ਜੀ, ਮੂਲੀਆਂ ਦੀ ਚਟਨੀ ਬਣ ਕੇ ਆਪਣੀ ਹੋ ਗਈ ਤਿਆਰ, ਤੇ ਬਹੁਤ ਹੀ ਟੇਸਟੀ ਤੇ ਬਹੁਤ ਹੀ ਵਧੀਆ ਹੈਲਦੀ ਬਣੀ ਹੈ। ਤੇ ਤੁਸੀਂ ਵੀ ਘਰੇ ਜ਼ਰੂਰ ਟਰਾਈ ਕਰਿਓ, ਤੇ ਸਾਡੀ ਵੀਡੀਓ ਤੁਹਾਨੂੰ ਵਧੀਆ ਲੱਗੀ ਤੇ ਲਾਈਕ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।